ਬਟਾਲਾ ਨੇੜਲੇ ਪਿੰਡ ਅਲੋਵਾਲ ਦੇ ਵਿੱਚ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਸਿਲੰਡਰ ਫਟਣ ਦੇ ਨਾਲ ਪੰਜ ਲੋਕ ਜ਼ਖਮੀ ਹੋ ਗਏ ਨੇ, ਜਿਨ੍ਹਾਂ ਦੇ ਵਿੱਚੋਂ ਤਿੰਨ ਲੋਕ ਇੱਕੋ ਪਰਿਵਾਰ ਦੇ ਪਤੀ ਪਤਨੀ, ਬੱਚਾ ਤੇ ਦੋ ਸਕੇ ਭਰਾ ਨੇ, ਜਿਨ੍ਹਾਂ ਨੂੰ ਬਟਾਲਾ ਦੇ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਗਿਆ। ਤਾਂ ਦੱਸ ਦਈਏ ਕਿ ਇੱਥੇ ਗੱਲਬਾਤ ਕਰਦਿਆਂ ਹੋਇਆ ਦੱਸਿਆ ਗਿਆ ਕਿ ਹਾਦਸਾਗ੍ਰਸਤ ਲੋਕ ਜਿਹੜੇ ਕਿ ਦਿਹਾੜੀਦਾਰ ਦਾ ਕੰਮ ਕਰਦੇ ਨੇ, ਘਰ ਦੇ ਵਿੱਚ ਚਾਵਲ ਬਣਾ ਰਹੇ ਸਨ ਤੇ ਅਚਾਨਕ ਗੈਸ ਲੀਕ ਹੁੰਦੀ ਹੈ, ਜਿਸ ਕਰਕੇ ਸਿਲੰਡਰ ਫਟਿਆ ਹੈ ਤੇ ਇਸੇ ਦਰਮਿਆਨ ਦੱਸਿਆ ਜਾ ਰਿਹਾ ਕਿ ਸਿਲੰਡਰ ਚੁੱਕ ਕੇ ਬਾਹਰ ਖੁੱਲੇ ਦੇ ਵਿੱਚ ਸੁੱਟਿਆ ਗਿਆ। ਤੁਰੰਤ ਹੀ ਸਿਲੰਡਰ ਫਟ ਜਾਂਦਾ ਹੈ, ਜਿਸ ਦੀ ਵਜ੍ਹਾ ਦੇ ਨਾਲ ਪੰਜ ਲੋਕ ਅੱਗ ਦੀ ਚਪੇਟ ਦੇ ਵਿੱਚ ਆਏ ਨੇ ਤੇ ਕਾਫੀ ਜ਼ਿਆਦਾ ਝੁਲਸ ਗਏ ਨੇ, ਜਿਨ੍ਹਾਂ ਨੂੰ ਮੌਕੇ ਤੇ ਹੀ ਸਰਕਾਰੀ ਹਸਪਤਾਲ ਲਿਆਂਦਾ ਗਿਆ। ਹਾਲਾਂਕਿ ਡਾਕਟਰਾਂ ਦਾ ਇਹ ਕਹਿਣਾ ਹੈ ਕਿ ਲੋਕ ਜ਼ਖਮੀ ਨੇ, ਜਿਨ੍ਹਾਂ ਚੋਂ ਕੁਝ ਦੀ ਹਾਲਤ ਗੰਭੀਰ ਬਣੀ ਹੋਈ ਹੈ ਤੇ ਉਹਨਾਂ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ।
ਇਹ ਹੋਇਆ ਅੱਲੋਵਾਲ ਪਿੰਡ ਦਾ ਘਟਨਾ ਹੈ। ਇੱਥੇ ਡੀਲਰ ਸਕੂਲ ਲੱਗ ਗਈ ਹੈ ਤੇ ਸਾਰੇ ਪ੍ਰਵਾਸੀ ਸਵੇਰੇ ਸਵੇਰੇ ਉੱਠੇ, ਆਪਣਾ ਰੋਟੀ ਪਾਣੀ ਨੂੰ ਲੱਗੇ। ਇਹ ਭਰਾ ਸਾਡਾ ਚਲ ਗਿਆ ਸੀ ਕੰਮ ਤੇ, ਇਹਦਾ ਫੈਮਿਲੀ ਹੈ ਥੱਲੇ ਹਾਲੇ, ਤੇ ਉਹਨਾਂ ਨੇ ਚੌਲ ਮੰਨ ਲਓ ਚੜਾਇਆ ਸੀ ਗੈਸ ਦੇ ਉੱਤੇ, ਛੋਟਾ ਗੈਸ ਸੀ, ਤੇ ਚੜਾਇਆ ਤੇ ਮਤਲਬ ਹਜੇ ਗਰਮ ਵੀ ਨਹੀਂ ਹੋਇਆ ਤਾਂ ਉਹਨੇ ਚ ਨੂੰ ਪੈਪ ਨੂੰ ਅੱਗ ਲੱਗ ਗਿਆ। ਅੱਗ ਲੱਗ ਗਿਆ ਤੇ ਉਹ ਰੂਮ ਦੇ ਵਿੱਚ ਚਾਰ ਬੰਦੇ ਤੇ ਉਹਨਾਂ ਨੇ ਸੋਚਿਆ ਫਿਰ ਕਦੀ ਬਾਹਰ ਸੁੱਟੀਏ। ਉਹ ਮੁੰਡਾ ਜਿਹੜਾ ਉਹਨਾਂ ਨੇ ਸੁੱਟਿਆ ਬਾਹਰ, ਬਾਹਰ ਸੁੱਟਿਆ ਤੇ ਇਹਨਾਂ ਦੀ ਫੈਮਿਲੀ ਸੀ ਬਾਹਰ। ਤੋਂ ਗੈਸ ਜਦੋਂ ਜਿੱਦਾਂ ਸੁੱਟਿਆ ਬਾਹਰ ਖੁੱਲਾ ਏਰੀਆ, ਹਾਂਜੀ, ਬਾਹਰ ਸੁੱਟਿਆ ਤਾਂ ਖੁੱਲਾ ਏਰੀਆ ਕਿ ਚਲੋ ਬਾਹਰ ਜੋ ਹੋਏਗਾ ਸੋ ਹੋਏਗਾ। ਉਹ ਮੌਕੇ ਤੇ ਹੀ ਬਲਾਸਟ ਹੋ ਗਿਆ। ਮੌਕੇ ਤੇ ਬਲਾਸਟ ਹੋਇਆ ਤੇ ਉਹਦੇ ਵਿੱਚ ਹੁਣ ਦੋ ਭਰਾ ਇਹ, ਇਹਨਾਂ ਦਾ ਬੀਵੀ, ਬੱਚਾ, ਖੁਦ ਇਹ ਸਾਰੇ ਜੰਗਲ 'ਚ ਆ ਗਏ ਤੇ ਹਾਂਜੀ, ਅੱਗ ਲੱਗ ਗਈ ਤੇ ਸਿਲੰਡਰ ਬਹੁਤ ਭਿਆਨਕ ਅੱਗ ਇਦਾਂ ਹੈ ਕਿ ਸਿਲੰਡਰ ਦਾ ਹਜੇ ਵੀ ਪਤਾ ਨਹੀਂ ਕਿੱਥੇ ਗਿਆ।
ਭਿਆਨਕ ਅੱਗ ਸੀ।
ਹਾਂਜੀ।
ਤੇ ਬਾਕੀ ਸਾਰਿਆਂ ਦੀ ਜਾਨ ਦਾ ਬਚਾਅ ਆ?
ਹਾਂਜੀ, ਜਾਨ ਦਾ ਬਚਾਅ, ਪਰ ਨੁਕਸਾਨ ਜ਼ਿਆਦਾ ਇਹਨਾਂ ਦੇ ਬੱਚੇ ਦਾ ਜ਼ਿਆਦਾ ਨੁਕਸਾਨ ਹੋਇਆ ਤੇ ਉਹ ਮੁੰਡਾ ਹੈਗਾ ਕਿ ਇਹੋ ਮੁੰਡਾ, ਇਹਨਾਂ ਦਾ ਜ਼ਿਆਦਾ ਨੁਕਸਾਨ ਹੋਇਆ। ਹਾਂਜੀ, ਪੰਜ।
प्रकाश, क्या करते हो?
काम करते हैं।
कौन सा?
मोल्डरिंग का काम।
अच्छा, तो क्या हुआ आज?
मैं सुबह उठा, चावल रखा ना और गैस बारा। आज मैं गया बड़ेथी धोने, चावल धो के लाया, अब गैस में ऐथी धो लिया, पाइप से आग लग गया उधर और उधर बाहर जब निकाला ना सिलेंडर और तुरंत फट गया। बाहर रूम से बाहर निकाल के फेंक दिया, फिर भी फट गया, तो सब लोग अगल बगल में था, वो सबको जल गया। अब यही समस्या है।
कितना रिस्की था, क्या माहौल बना फिर तब कौन लेके आया हॉस्पिटल?
हॉस्पिटल भैया ने लेके आए।
ਕੀ ਨਾਮ ਹੈ ਜੀ ਤੁਹਾਡਾ?
हमारा नाम मीना।
हाँ। क्या हुआ था?
जी, गैस से आग लग गया। 5 लीटर वाला सिलेंडर था, वो लीक कर गया, आग लग गया, सिलेंडर फट गया।
कौन काम कर रहा था किचन में?
हम नहीं काम कर रहे थे, मेरा जिसका ऊपर नहीं लड़का गया था, उसका रूम में हो गया।
कितना नुकसान हो गया?
जी, पांच आदमी।
कितनी कितनी चोटें लगी?
बहुत ज्यादा, वो बच्चे के, मेरे बच्चा के।
ਆ ਸਾਡੇ ਕੋਲ ਤਕਰੀਬਨ ਸਵੇਰੇ 9 ਵਜੇ ਐਸਡੀਐਚ ਬਟਾਲਾ ਵਿੱਚ ਪੰਜ ਪੇਸ਼ੈਂਟ ਆਏ ਆ, ਜੋ ਕਿ ਸਿਲੰਡਰ ਫਟਣ ਕਾਰਨ ਬਰਨਸ ਦੇ ਨਾਲ ਆਏ ਸੀਗੇ। ਜਿਹੜੇ ਪੰਜ ਪੇਸ਼ੈਂਟ ਆ, ਉਹਨਾਂ ਦਾ ਨਾਮ ਹੈ ਅਨੰਤ, ਜੋ ਕਿ ਇੱਕ 6 ਸਾਲ ਦਾ ਬੱਚਾ ਹੈ, ਪ੍ਰਤਾਪ 18 ਸਾਲ ਦਾ ਬੰਦਾ ਹੈ, ਮੀਨਾ, ਜੋ ਕਿ 35 ਸਾਲ ਦੀ ਔਰਤ ਹੈ, ਰਾਜਵੰਸ਼ੀ, ਜੋ ਕਿ 30 ਸਾਲ ਦਾ ਬੰਦਾ ਹੈ, ਐਂਡ ਪ੍ਰਕਾਸ਼, ਜੋ ਕਿ 20 ਸਾਲ ਦਾ ਬੰਦਾ ਹੈ। ਇਹ ਸਾਰੇ ਹੀ ਜਿਹੜੇ ਪੇਸ਼ੈਂਟ ਸੀ, ਇਹ ਬਰਨਸ ਦੇ ਨਾਲ ਆਏ ਸੀ। ਅਸੀਂ ਉਹ ਸਾਰੇ ਪੇਸ਼ੈਂਟਸ ਨੂੰ ਦੇਖਿਆ, ਸਾਰੇ ਇਸ ਟਾਈਮ ਸਟੇਬਲ ਨੇ ਤੇ ਇਹਨਾਂ ਨੂੰ ਫਸਟ ਏਡ ਦੇ ਦਿੱਤੀ ਗਈ ਹੈ। ਸਾਡਾ ਇਹੀ ਪਲਾਨ ਹੈ ਕਿ ਇਸ ਟਾਈਮ ਆਪਾਂ ਦਾਖਲ ਕਰਾ ਕੇ ਸਪੈਸ਼ਲਿਸਟ ਦੀ ਰਾਏ ਅੱਗੇ ਲਵਾਂਗੇ।
ਮੈਮ, ਇਹਨਾਂ ਦੇ ਹਾਲਾਤ ਕਿਹੋ ਜਿਹੇ ਹੈ? ਮਤਲਬ ਬਹੁਤੇ ਹਾਲਾਤ ਮਾੜੇ ਤਾਂ ਨਹੀਂ?
ਨਹੀਂ, ਅਸੀਂ ਸਾਰਿਆਂ ਦੇ ਵਾਈਟਲਸ ਚੈੱਕ ਕੀਤੇ ਨੇ, ਜੋ ਵਾਈਟਲ ਸਾਨੂੰ ਸ਼ੋਅ ਹੋਏ ਨੇ, ਸਾਰਿਆਂ ਦੀ ਸਟੇਬਲ ਹੈਗੇ ਇਸ ਟਾਈਮ।
ਮੈਮ, ਆਪਣਾ ਨਾਮ ਦੱਸ ਦਿਓ ਤੇ ਆਪਣਾ ਅਹੁਦਾ ਦੱਸ ਦਿਓ।
ਮੈਂ ਡਾਕਟਰ ਆਂਚਲ ਹਾਂ, ਜੋ ਕਿ EMO SDH Batala ਵਿੱਚ ਇਸ ਟਾਈਮ ਡਿਊਟੀ ਤੇ ਹੈਗੀ ਹਾਂ।